ਮੈਂ ਪੇਕਿਆਂ ਦੇ ਪਿੰਡੋਂ ਆਈ ਹੋਈ ਹਾਂ। ਪਹਿਲਾਂ ਮੈਨੂੰ ਕਿਸੇ ਨੇ ਕਿਹਾ ਸੀ ਇੱਥੇ ਜਾਣ ਵਾਸਤੇ, ਮਤਲਬ ਕਿ ਬਾਬਾ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਦੇਖਦੇ ਨੇ YouTube ਦੇ ਵਿੱਚ, ਤੇ ਇਹਨਾਂ ਦੀ ਮਸ਼ਹੂਰੀ ਸੁਣ ਕੇ ਫਿਰ ਮੈਨੂੰ ਫੱਟ ਦੇ ਨੇ ਯਾਦ ਆ ਗਿਆ ਵੀ ਇਹ ਉਹੀ ਜਗ੍ਹਾ ਹੈ ਜਿੱਥੇ ਮੈਨੂੰ ਕਿਤੇ ਪਹਿਲਾਂ ਦਸ ਸਾਲ ਕਿਸੇ ਨੇ ਕਿਹਾ ਸੀ, ਪਰ ਮੈਂ ਗਈ ਨਹੀਂ।
ਕੀ ਦਰਦ ਕਰਦਾ ਸੀ, ਕੀ ਦੁਖਦਾ ਸੀ ਤੁਹਾਡਾ ਜੀ?
ਮੇਰੇ ਪਹਿਲਾਂ ਤਾਂ ਇੱਕ ਗੋਡਾ ਦੁਖਦਾ ਸੀਗਾ, ਅੱਜ ਕੱਲ੍ਹ ਮੇਰੇ ਦੋਨੇ ਗੋਡੇ ਦੁਖਦੇ ਨੇ।
ਹਾਂਜੀ। ਪ੍ਰੋਬਲਮ ਕੀ ਆਈ ਵੀ ਮਤਲਬ ਪਹਿਲਾਂ ਇੱਕ ਦਰਦ ਕਰਦਾ ਸੀ ਤੇ ਹੁਣ ਦੂਜਾ ਵੀ ਕਰਨ ਲੱਗ ਗਿਆ, ਕੰਮ ਵਗੈਰਾ ਜ਼ਿਆਦਾ ਰਹਿੰਦਾ ਜਾਂ?
ਨਾ ਜੀ, ਕੋਈ ਕੰਮ ਨਹੀਂ। ਫਿਰ ਅੱਜ ਜਦੋਂ ਮੈਂ ਆਈ ਹਾਂ ਤਾਂ ਮੇਰੇ ਮੈਨੂੰ ਪਹਿਲੀ ਵਾਰੀ ਦਿਖਾਉਣ ਨਾਲ ਵੀ ਇਹਨਾਂ ਨੇ ਕਿਹਾ ਵੀ ਤੁਸੀਂ ਚੱਲ ਕੇ ਆਓ, ਤੁਹਾਨੂੰ ਕਿੰਨਾ ਕੁ ਫਰਕ ਲੱਗਿਆ। ਮੈਨੂੰ ਬਹੁਤ ਜ਼ਿਆਦਾ ਫਰਕ ਲੱਗਿਆ।
ਠੀਕ ਹੈ।
ਮੈਨੂੰ ਆਸ ਜੀ ਜਾਗ ਗਈ ਹੈ ਕਿ ਸ਼ਾਇਦ ਮੈਂ ਪਹਿਲਾਂ ਦੀ ਤਰ੍ਹਾਂ ਚੱਲ ਪਾਵਾਂਗੀ।
ਆਹ ਦੇਖੋ, ਲੱਤ ਮੇਰੀ ਨਾਲ ਲੱਗ ਗਈ ਛਾਤੀ ਤੇ, ਆਹ ਲੱਤ ਵੀ ਮੇਰੀ ਨਾਲ ਲੱਗ ਗਈ।
ਹਾਂਜੀ। ਜੀ।
ਜੇ ਲੱਤ ਇੱਕ ਨਾਲ ਨਾਲ ਲੱਗੇ ਤਾਂ ਸਮਝੋ ਚੂਲੇ ਦੇ ਵਿੱਚ ਨੁਕਸ ਆ ਗਿਆ।
ਜੀ।
ਮਾਲਸ਼ ਵੀ ਕਰਦੇ ਆ, ਢੰਗ ਵੀ ਦੱਸਦੇ ਆ, ਸਾਨੂੰ ਲੱਤ ਵੀ ਘੁਮਾਉਣੀ ਪੈਂਦੀ ਹੈ, ਚੂਲਾ ਠੀਕ ਹੋ ਜਾਂਦਾ ਜਦੇ। ਉਹਦੇ ਟ੍ਰੀਟਮੈਂਟ ਕਰਨੀ ਪੈਂਦੀ ਆ, ਮਾਲਸ਼ ਮੂਲਸ਼ ਕਰਨੀ ਪੈਂਦੀ ਆ।
ਜੀ ਜੀ
ਚੂਲੇ ਜਿੰਨੇ ਮਰਜ਼ੀ ਖੜੇ ਹੋਣ, ਚੂਲੇ ਚੱਲ ਪੈਂਦੇ ਨੇ।
ਜੀ। ਇਹ ਸਮੱਸਿਆ ਜਿਹੜੀ ਚੂਲੇ ਦੀ ਕਦੋਂ ਤੋਂ ਆਈ ਸੀ ਜੀ?
ਇਹ ਛੇ ਕੁ ਮਹੀਨੇ ਹੋ ਗਏ ਜੀ। ਨਹੀਂ ਜੀ ਨਹੀਂ, ਪਹਿਲਾਂ ਨਾਲ ਨਹੀਂ ਲੱਗਦਾ ਸੀ ਗੋਡਾ, ਆਹ ਦੇਖੋ ਹੁਣ ਨਾਲ ਲੱਗਦਾ ਇੱਥੇ।
ਅੱਛਾ ਜੀ, ਪਹਿਲੇ ਇਹ ਨਾਲ ਨਹੀਂ ਲੱਗਦਾ ਸੀ?
ਇਹ ਵੀ ਪਹਿਲਾਂ ਇਕੱਠਾ ਨਹੀਂ ਹੁੰਦਾ ਸੀਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera Tv, ਮੈਂ ਤੁਹਾਡੇ ਨਾਲ ਸ਼ਹਿਨਾਜ਼। ਸਿਆਲ ਸ਼ੁਰੂ ਹੋ ਗਿਆ ਹੈ, ਠੰਡ ਬਹੁਤ ਜ਼ਿਆਦਾ ਪੈਣ ਲੱਗ ਗਈ ਹੈ ਤੇ ਧੁੰਦ ਵੀ ਸਵੇਰੇ ਵੇਲੇ ਬਹੁਤ ਜ਼ਿਆਦਾ ਨਿਕਲਣ ਲੱਗ ਗਈ ਹੈ। ਤੇ ਗੱਲ ਆਪਾਂ ਕਰਦੇ ਹਾਂ ਹੱਡੀਆਂ ਦੇ ਦਰਦ ਦੀ, ਜੋੜਾਂ ਦੇ ਦਰਦ ਦੀ, ਜਿਨ੍ਹਾਂ ਦੇ ਸਵੇਰੇ ਉੱਠਦੇ ਸਾਰ ਜਿਹੜਾ ਗੋਡੇ ਦਰਦ ਹੁੰਦੇ ਨੇ, ਮੋਢਿਆਂ ਦੇ ਵਿੱਚ ਦਰਦ ਹੁੰਦਾ ਤੇ ਹੋਰ ਕਈ ਜਿਹੜੀਆਂ ਜੋੜਾਂ ਦੀ ਉਹਨਾਂ ਨੂੰ ਪ੍ਰੋਬਲਮ ਨੇ, ਤਾਂ ਉਹਨਾਂ ਲਈ ਆਪਾਂ ਦੱਸ ਦਿੰਦੇ ਹਾਂ ਕਿ ਅ, ਬਾਬਾ ਜੀ ਇੱਥੇ ਤੁਸੀਂ ਨਾਲ ਨਾਲ ਬੋਰਡ ਦੇਖ ਰਹੇ ਹੋ, ਬਾਬਾ ਜੀ ਦਾ ਬੋਰਡ ਲੱਗਿਆ ਹੋਇਆ, ਹੱਡੀਆਂ ਦੇ ਦਰਦਾਂ ਤੋਂ ਜਿਹੜਾ ਪੀੜਤ ਨੂੰ ਮਿਲੋ। ਨਾਲ ਨਾਲ ਇਹ ਕਿੰਨਾ ਕਿੰਨਾ ਦਾ ਕਿਹੜੇ ਕਿਹੜੀਆਂ ਚੀਜ਼ਾਂ ਦਾ ਇਲਾਜ ਕਰਦੇ ਉਹ ਵੀ ਤੁਹਾਨੂੰ ਡਿਟੇਲ ਦੇ ਵਿੱਚ ਦੱਸਦੇ ਹਾਂ। ਸਰਵਾਈਕਲ, ਮਾਈਗ੍ਰੇਨ, ਮੋਢੇ, ਗੋਡੇ, ਡਿਸਕ, ਪੈਰ ਪੰਜੇ ਤੇ ਧਰਨ, ਢੁੱਡਰੀ ਤੇ ਉਪਾਂਦਰ, ਇਹਨਾਂ ਦਾ ਜਿਹੜਾ ਬਾਬਾ ਜੀ ਇਲਾਜ ਕਰਦੇ ਨੇ। ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਤਾਂ ਸਵੇਰੇ ਉੱਠਦੇ ਸਾਰ ਹੀ ਜੇਕਰ ਤੁਹਾਡੇ ਗੋਡਿਆਂ ਦੇ ਵਿੱਚ ਦਰਦ ਹੋ ਰਿਹਾ, ਮੋਢਿਆਂ ਦੇ ਵਿੱਚ ਦਰਦ ਹੋ ਰਿਹਾ, ਤਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਬਾਬਾ ਜੀ ਜਿਹੜਾ ਇਹਨਾਂ ਦਾ ਹੱਡੀਆਂ ਦੇ ਦਰਦਾਂ ਦਾ ਇਲਾਜ ਕਰਦੇ ਨੇ ਤੇ ਅੰਦਰ ਜਿਹੜੇ ਮਰੀਜ਼ ਵੀ ਬੈਠੇ ਹੋਏ ਨੇ, ਬਹੁਤ ਜ਼ਿਆਦਾ ਭੀੜ ਆ। ਤੇ ਹੁਣ ਆਪਾਂ ਅੰਦਰ ਚੱਲਦੇ ਆ, ਮਰੀਜ਼ਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਨੂੰ ਕਿਹੜੇ ਕਿਹੜੀਆਂ ਸਮੱਸਿਆ ਆ ਰਹੀਆਂ ਨੇ ਤੇ ਕਿੰਨੇ ਕਿੰਨੇ ਉਹਨਾਂ ਨੂੰ ਜਲਦੀ ਜਿਹੜਾ ਮਤਲਬ ਵੀ ਉਹ ਦਰਦਾਂ ਦੇ ਸਮੱਸਿਆ ਤੋਂ ਉਹਨਾਂ ਨੂੰ ਛੁਟਕਾਰਾ ਮਿਲ ਰਿਹਾ। ਤਾਂ ਆਪਾਂ ਅੰਦਰ ਚੱਲਦੇ ਆ, ਮਰੀਜ਼ਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਦੇ ਜਿਹੜਾ ਦਰਦਾਂ ਦਾ ਹੱਲ ਕਿੰਨੇ ਕੁ ਟਾਈਮ ਵਿੱਚ ਠੀਕ ਹੋ ਜਾਂਦਾ। ਹਾਂਜੀ, ਸਭ ਤੋਂ ਪਹਿਲਾਂ ਇਹ ਦੱਸ ਦਿਓ ਤੁਸੀਂ ਕਿੱਥੋਂ ਆਏ ਹੋ ਜੀ?
ਹਾਂਜੀ, ਅਸੀਂ ਆਏ ਹਾਂ ਪਿੰਡ ਕੁਤਬਨਪੁਰ ਤੋਂ। ਸਹੁਰਿਆਂ ਦੇ ਪਿੰਡ ਤੇ ਮੇਰਾ ਘੱਗਾ ਹੈ।
ਅੱਛਾ ਜੀ।
ਮੈਂ ਪੇਕਿਆਂ ਦੇ ਪਿੰਡੋਂ ਆਈ ਹੋਈ ਹਾਂ। ਪਹਿਲਾਂ ਮੈਨੂੰ ਕਿਸੇ ਨੇ ਕਿਹਾ ਸੀ ਇੱਥੇ ਜਾਣ ਵਾਸਤੇ ਵੀ ਤੁਸੀਂ ਜਾ ਕੇ ਆਓ, ਡਾਕਟਰ ਮਤਲਬ ਕਿ ਬਾਬਾ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਦੇਖਦੇ ਨੇ, ਪਰ ਮੈਂ ਬੇਗੌਰੀ ਜੀ ਕਰ ਦਿੱਤੀ।
ਅੱਛਾ ਜੀ। ਅੱਛਾ ਜੀ।
ਫਿਰ ਮੇਰੇ ਦਿਮਾਗ 'ਚੋਂ ਇਹ ਗੱਲ ਨਿਕਲ ਗਈ ਕਿ ਉਹ ਕਿਹੜੀ ਜਗ੍ਹਾ ਸੀ, ਚੇਤਾ ਭੁੱਲ ਗਿਆ।
ਅੱਛਾ ਜੀ। ਅੱਛਾ ਜੀ।
ਹੁਣ ਮੈਂ ਫੋਨ ਤੇ ਵੇਖਿਆ ਸੀਗਾ, YouTube ਦੇ ਵਿੱਚ, ਤੇ ਇਹਨਾਂ ਦੀ ਮਸ਼ਹੂਰੀ ਸੁਣ ਕੇ ਫਿਰ ਮੈਨੂੰ ਫੱਟ ਦੇਣੇ ਯਾਦ ਆ ਗਿਆ ਵੀ ਇਹ ਉਹੀ ਜਗ੍ਹਾ ਹੈ ਜਿੱਥੇ ਮੈਨੂੰ ਕਿਤੇ ਪਹਿਲਾਂ ਦਸ ਸਾਲ ਕਿਸੇ ਨੇ ਕਿਹਾ ਸੀ, ਪਰ ਮੈਂ ਗਈ ਨਹੀਂ ਸੀ।
ਅੱਛਾ ਜੀ। ਅੱਛਾ ਅੱਛਾ ਜੀ।
ਹਾਂਜੀ, ਫਿਰ
ਹੁਣ ਤੁਸੀਂ ਸਹੁਰਿਆਂ ਦੇ ਪਿੰਡ ਤੋਂ ਆਏ ਹੋ ਕਿ ਪੇਕਿਆਂ ਦੇ ਪਿੰਡ ਤੋਂ ਆਏ ਹੋ?
ਮੈਂ ਆਪਣੇ ਪੇਕਿਆਂ ਦੇ ਪਿੰਡ ਤੋਂ ਆਈ ਹਾਂ ਜੀ।
ਅੱਛਾ, ਪੇਕੇ ਸਹੁਰਿਆਂ ਦੇ ਪਿੰਡ ਤੋਂ ਕਿਉਂ ਨਹੀਂ ਆਏ?
ਸਹੁਰੇ ਪਿੰਡ ਮੈਂ ਵੈਸੇ ਆਈ ਹੋਈ ਸੀਗੀ ਨਾ ਇੱਥੇ, ਪਰ ਦੱਸਿਆ ਵੀ ਮੈਨੂੰ ਇੱਥੇ ਹੀ ਸੀਗੀ।
ਅੱਛਾ ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਕੀ ਦਰਦ ਕਰਦਾ ਸੀ, ਕੀ ਦੁਖਦਾ ਸੀ ਤੁਹਾਡਾ ਜੀ?
ਮੇਰੇ ਪਹਿਲਾਂ ਤਾਂ ਇੱਕ ਗੋਡਾ ਦੁਖਦਾ ਸੀਗਾ, ਅੱਜ ਕੱਲ੍ਹ ਮੇਰੇ ਦੋਨੇ ਗੋਡੇ ਦੁਖਦੇ ਨੇ।
ਹਾਂਜੀ। ਅੱਛਾ, ਮਤਲਬ ਪ੍ਰੋਬਲਮ ਕੀ ਆਈ ਵੀ ਮਤਲਬ ਪਹਿਲਾਂ ਇੱਕ ਦਰਦ ਕਰਦਾ ਸੀ ਤੇ ਹੁਣ ਦੂਜਾ ਵੀ ਕਰਨ ਲੱਗ ਗਿਆ, ਕੰਮ ਵਗੈਰਾ ਜ਼ਿਆਦਾ ਰਹਿੰਦਾ ਜਾਂ?
ਨਾ ਜੀ, ਕੋਈ ਕੰਮ ਨਹੀਂ, ਕਿਸੇ ਕਿਸਮ ਦਾ ਕੋਈ ਵੀ ਕੰਮ ਨਹੀਂ ਹੈਗਾ ਇਹੋ ਜਿਹਾ।
ਹਾਂਜੀ।
ਕੋਈ ਡਾਕਟਰ ਕਹੀ ਜਾਂਦੇ ਨੇ weight ਵੱਧ ਗਿਆ, ਕਈ ਕਹਿ ਕਦੀ ਕਹਿ ਦੇਣਗੇ ਯੂਰੀਆ ਵੱਧ ਗਿਆ, ਪਰ ਮੈਨੂੰ ਦਸ ਸਾਲਾਂ ਤੋਂ ਕੋਈ ਵੀ ਆਰਾਮ ਨਹੀਂ ਆਇਆ।
ਅੱਛਾ
ਮੈਂ ਕੋਈ ਡਾਕਟਰ ਵੀ ਵਿਰਲੇ ਹੀ ਛੱਡਿਆ ਹੋਣਾ ਹੈ।
ਅੱਛਾ, ਦਸ ਸਾਲਾਂ ਤੋਂ ਸੀ?
ਹਾਂਜੀ, ਦਸ ਸਾਲਾਂ ਤੋਂ। ਪਹਿਲਾਂ ਘੱਟ ਸੀਗਾ, ਹੁਣ ਵੱਧ ਹੀ ਜਾਂਦਾ ਹੈ। ਯਾਨੀ ਕਿ ਦਵਾਈਆਂ ਨਾਲ ਮੇਰਾ ਵਧਿਆ ਹੈ, ਘਟਿਆ ਨਹੀਂ ਮੈਂ ਕਹਿ ਸਕਦੀ।
ਠੀਕ ਹੈ, ਤੁਸੀਂ ਹੋਰ ਥਾਵਾਂ ਤੋਂ ਬਹੁਤ ਦਵਾਈਆਂ ਖਾ ਚੁੱਕੇ ਹੋ।
ਹਾਂਜੀ, ਅਚਾਨਕ ਮੈਂ ਜਦੋਂ ਇਹਨਾਂ ਦਾ ਸੁਣਿਆ ਫੋਨ ਦੇ ਉੱਪਰ ਐਡਰੈਸ, ਤਾਂ ਫਿਰ ਮੈਨੂੰ ਯਾਦ ਆਇਆ ਕਿ ਜਿਹੜੇ ਬਜ਼ੁਰਗਾਂ ਮੈਨੂੰ ਕਿਹਾ ਸੀ ਨਾ, ਇਹ ਉਹੀ ਜਗ੍ਹਾ ਹੈ ਤੇ ਮੈਂ ਜਾ ਕੇ ਕਿਉਂ ਨਾ ਆਵਾਂ। ਫਿਰ ਅੱਜ ਜਦ ਮੈਂ ਆਈ ਹਾਂ ਤਾਂ ਮੇਰੇ ਮੈਨੂੰ ਪਹਿਲੀ ਵਾਰੀ ਦਿਖਾਉਣ ਨਾਲ ਵੀ ਇਹਨਾਂ ਨੇ ਕਿਹਾ ਵੀ ਤੁਸੀਂ ਚੱਲ ਕੇ ਆਓ, ਤੁਹਾਨੂੰ ਕਿੰਨਾ ਕੁ ਫਰਕ ਲੱਗਿਆ। ਮੈਨੂੰ ਬਹੁਤ ਜ਼ਿਆਦਾ ਫਰਕ ਲੱਗਿਆ।
ਠੀਕ ਹੈ ਜੀ, ਅੱਜ ਪਹਿਲੀ ਵਾਰ ਆਏ ਹੋ?
ਹਾਂਜੀ, ਮੈਂ ਪਹਿਲੀ ਵਾਰੀ ਆਈ ਹਾਂ।
ਠੀਕ ਹੈ, ਇਹਨਾਂ ਨੇ ਕੋਈ ਦਵਾਈ ਬੂਟੀ ਦਿੱਤੀ ਹੈ ਜਾਂ ਕੋਈ ਮਸਾਜ ਵਗੈਰਾ ਕੀਤੀ ਆ?
ਕੁਛ ਨਹੀਂ ਕੀਤਾ, ਇਹਨਾਂ ਆਪਣੇ ਤਰੀਕੇ ਦੇ ਨਾਲ ਇਹਨਾਂ ਨੂੰ ਦੇਖ ਰੇਖ ਕਰਕੇ ਮ- ਆਪਣਾ ਜਿਵੇਂ ਇਹਦੀ ਸੈਟਿੰਗ ਕਰਦੇ ਨੇ ਜੀ, ਤਾਂ ਉਹੀ ਕੀਤਾ। ਮਾਲਿਸ਼ ਵੀ ਨਹੀਂ ਅਜੇ ਤੱਕ ਕੀਤੀ। ਸਿਰਫ ਇਹਨਾਂ ਨੇ ਆਪਣੇ ਹਿਸਾਬ ਨਾਲ ਜੋ ਵੀ ਜਿਵੇਂ ਨਾੜ ਕੋਈ ਦੱਬੀ ਹੁੰਦੀ ਹੈ ਜਾਂ ਇਹਦੀ ਸੈਟ ਸੈਟਿੰਗ ਪੈਰ ਨੂੰ ਖਿੱਚ ਪਾਈ ਹੈ ਨਾ, ਖਿੱਚਾਂ ਖਿੱਚਾਂ ਪਾ ਕੇ ਫਿਰ ਇਹਨਾਂ ਨੇ ਇੱਦਾਂ ਜਿਵੇਂ ਤਾਂ ਕਰਦੇ ਨਹੀਂ ਹੈਗੇ, ਝਟਕੇ ਜਿਹੇ ਦਿੱਤੇ ਨੇ।
ਅੱਛਾ ਜੀ। ਅੱਛਾ, ਝਟਕੇ ਦਿੱਤੇ ਨੇ ਜੀ।
ਹਾਂਜੀ, ਝਟਕੇ ਦਿੱਤੇ ਨੇ।
ਤੇ ਹੁਣ ਤੁਹਾਨੂੰ ਕਿੱਦਾਂ, ਮਤਲਬ ਝਟਕਿਆਂ ਤੋਂ ਬਾਅਦ ਕਿੱਦਾਂ ਮਹਿਸੂਸ ਹੋ ਰਿਹਾ ਜੀ?
ਫਿਰ ਇਹਨਾਂ ਮੈਨੂੰ ਕਿਹਾ ਵੀ ਤੁਸੀਂ ਚੱਲ ਕੇ ਆਓ, ਮੈਨੂੰ ਬੜਾ ਫਰਕ ਲੱਗਿਆ।
ਜੀ। ਠੀਕ ਹੈ।
ਮੈਨੂੰ ਆਸ ਜਿਹੀ ਜਾਗ ਗਈ ਹੈ ਕਿ ਸ਼ਾਇਦ ਮੈਂ ਪਹਿਲਾਂ ਦੀ ਤਰ੍ਹਾਂ ਚੱਲ ਪਾਵਾਂਗੀ। ਹਾਂਜੀ।
ਠੀਕ ਹੈ ਜੀ, ਪਹਿਲੀ ਵਾਰ ਆ ਕੇ ਤੁਹਾਨੂੰ ਫੀਲ ਵਧੀਆ ਹੋ ਰਿਹਾ?
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਤੁਹਾਡੇ ਕੋਲ ਕੋਈ ਚੂਲਿਆਂ ਦਾ ਇਲਾਜ ਹੈਗਾ ਜੀ, ਜੇ ਕਿਸੇ ਨੂੰ ਚੂਲਿਆਂ ਦੀ ਸਮੱਸਿਆ ਹੋਵੇ?
ਹਾਂ ਬਾਈ, ਸਾਡੇ ਕੋਲ ਚੂਲਿਆਂ ਦਾ ਇਲਾਜ ਹੈਗਾ।
ਜੀ।
ਇਹ ਜਿਵੇਂ ਹੁਣ ਇਹ ਸਰਦਾਰ ਜੀ ਆਏ ਨੇ, ਇਹਨਾਂ ਦਾ ਵੀ ਚੂਲੇ ਦਾ ਨੁਕਸਾ ਹੈ।
ਜੀ। ਅੱਛਾ ਜੀ।
ਇਹ ਜਿਹੜਾ ਕਈ ਵਾਰ ਗੋਡਾ ਘੁੰਮ ਜਾਂਦਾ ਹੈ, ਐਸੇ ਤਰ੍ਹਾਂ ਚੂਲੇ 'ਚ ਵੀ ਨੁਕਸ ਆ ਜਾਂਦਾ ਹੁੰਦਾ ਹੈ।
ਹਾਂਜੀ। ਅੱਛਾ ਜੀ।
ਲੱਤ ਦੇ ਵਿੱਚ ਇੱਥੇ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ।
ਜੀ।
ਜਿਹੜਾ ਚੂਲੇ ਦਾ ਕੰਮ ਹੁੰਦਾ ਹੈ, ਉਹ ਸਾਨੂੰ ਚੈੱਕ ਕਰਕੇ ਸੈੱਟ ਕਰਨਾ ਪੈਂਦਾ ਹੈ। ਇਹ ਬੰਦਾ ਸ- ਠੀਕ ਹੋ ਜਾਂਦਾ ਬਿਲਕੁਲ।
ਜੀ।
ਅਹ ਜਿਵੇਂ ਹੁਣ ਇਹ ਬੈਠੇ ਨੇ ਸਰਦਾਰ ਜੀ, ਇਹਨਾਂ ਦਾ ਆ ਹੁਣੇ ਆਹ ਲੱਤ ਘੁੰਮੀ ਹੋਈ ਤੀ, ਉਹ ਲੱਤ ਠੀਕ ਹੋ ਗਈ ਬਿਲਕੁਲ।
ਜੀ। ਜੀ।
ਜੇ ਅੱਛਾ, ਜਿਨ੍ਹਾਂ ਦੇ ਚੂਲਾ ਹਿੱਲਿਆ ਵਾ ਹੁੰਦਾ ਹੈ, ਉਹ ਚੂਲਾ ਛੇਤੀ ਆ ਅਸੀਂ ਜਿਵੇਂ ਆ ਲੱਤ ਮੋੜਦੇ ਹਾਂ, ਆਹ ਦੇਖੋ ਲੱਤ ਮੇਰੀ ਨਾਲ ਲੱਗ ਗਈ ਛਾਤੀ ਤੇ, ਆਹ ਲੱਤ ਵੀ ਮੇਰੀ ਨਾਲ ਲੱਗ ਗਈ।
ਜੀ। ਹਾਂਜੀ। ਜੀ।
ਜੇ ਲੱਤ ਇੱਕ ਨਾ ਨਾਲ ਲੱਗੇ ਤਾਂ ਸਮਝੋ ਚੂਲੇ ਦੇ ਵਿੱਚ ਨੁਕਸ ਆ ਗਿਆ।
ਜੀ।
ਚੂਲਾ ਨੇ ਫੇਰ ਲੱਤ ਨਹੀਂ ਨਾਲ ਲੱਗਦੀ ਜਿੰਨਾ ਚਿਰ ਚੂਲਾ ਟੇਢਾ ਹੈ ਜਾਂ ਬਾਹਰ ਹੈ ਜਾਂ ਰੁਕਿਆ ਹੋਇਆ ਹੈ।
ਜੀ।
ਤਾਂ ਫੇਰ ਅਸੀਂ ਕੀ ਕਰਦੇ ਹਾਂ, ਇਸ ਚੂਲੇ ਨੂੰ ਮਾਲਸ਼ ਵੀ ਕਰਦੇ ਹਾਂ, ਢੰਗ ਵੀ ਦੱਸਦੇ ਆ, ਸਾਨੂੰ ਲੱਤ ਵੀ ਘੁਮਾਉਣੀ ਪੈਂਦੀ ਹੈ, ਚੂਲਾ ਠੀਕ ਹੋ ਜਾਂਦਾ ਜਦੇ।
ਜੀ ਜੀ
ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ, ਗੋਡੇ 'ਚ ਕੋਈ ਨੁਕਸ ਨਹੀਂ ਆਉਂਦਾ, ਪੈਰ 'ਚ ਕੋਈ ਨੁਕਸ ਨਹੀਂ ਆਉਂਦਾ।
ਜੀ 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 ਜੀ
ਜਿਹੜਾ ਜਦ ਚੂਲਾ ਜਾਮ ਹੋ ਜਾਂਦਾ, ਚੂਲੇ ਨੂੰ ਖੋਲ੍ਹਣ ਵਾਸਤੇ ਇੱਥੇ ਸਾਡਾ ਇਲਾਜ ਚੱਲਦਾ।
ਜੀ
ਕਈਆਂ ਨੂੰ ਦਸ ਦਿਨ ਵੀ ਲੱਗ ਜਾਣ, ਮਹੀਨਾ ਵੀ ਲੱਗ ਜਾਵੇ, ਜਿੰਨੇ ਦਿਨ ਉਹ ਚੂਲਾ ਸਹੀ ਨਹੀਂ ਚੱਲਦਾ ਹੈਗਾ, ਉਹਨਾਂ ਦਿਨ ਸਾਨੂੰ ਉਹਦੇ ਟਰੀਟਮੈਂਟ ਕਰਨੀ ਪੈਂਦੀ ਹੈ, ਮਾਲਸ਼ ਮੂਲਸ਼ ਕਰਨੀ ਪੈਂਦੀ ਹੈ।
ਜੀ
ਚੂਲੇ ਜਿੰਨੇ ਮਰਜ਼ੀ ਖੜ੍ਹੇ ਹੋਣ, ਚੂਲੇ ਚੱਲ ਪੈਂਦੇ ਨੇ।
ਜੀ। ਹੁਣ ਤੁਸੀਂ ਉਹਨਾਂ ਦਾ ਚੂਲੇ ਦਾ ਇਲਾਜ ਕਰਕੇ ਹਟੇ ਹੋ ਜੀ?
ਹਾਂ, ਉਹਨਾਂ ਦੇ ਗੋਡੇ ਦਾ ਕਰਕੇ ਹਟੇ ਆ, ਉਹਨਾਂ ਦੇ ਚੂਲੇ ਦੇ ਚੈੱਕ ਕਰਿਆ, ਚੂਲਾ ਉਹਨਾਂ ਦਾ ਠੀਕ ਹੈ, ਥੋੜ੍ਹਾ ਨਾਲ ਨਹੀਂ ਲੱਗਦਾ। ਜਿਹੜਾ ਗੋਡਾ ਠੀਕ ਕਰਿਆ ਉਹ ਨਾਲ ਤਾਂ ਨਹੀਂ ਲੱਗਦਾ ਕਿਉਂਕਿ ਗੋਡੇ 'ਚ ਨੁਕਸ ਆਇਆ ਵਾ ਤੀ, ਉਹਨਾਂ ਦੇ ਚੂਲੇ ਬਿਲਕੁਲ ਠੀਕ ਨੇ।
ਅੱਛਾ ਜੀ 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 ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਉਹਨਾਂ ਤੋਂ ਪੁੱਛ ਲੈਂਦੇ ਹਾਂ, ਕਿਉਂਕਿ ਬਾਬਾ ਜੀ ਇਹਨਾਂ ਦਾ ਚੂਲੇ ਦਾ ਇਲਾਜ ਕਰਕੇ ਹਟੇ ਨੇ। ਹਾਂਜੀ, ਸਭ ਤੋਂ ਪਹਿਲਾਂ ਇਹ ਪ੍ਰੋਬਲਮ ਦੱਸ ਦਿਓ, ਤੁਹਾਨੂੰ ਇਹ ਸਮੱਸਿਆ ਜਿਹੜੀ ਚੂਲੇ ਦੀ ਕਦੋਂ ਤੋਂ ਆਈ ਸੀ ਜੀ?
ਇਹ ਛੇ ਕੁ ਮਹੀਨੇ ਹੋ ਗਏ ਜੀ।
ਛੇ ਕੁ ਮਹੀਨੇ ਹੋ ਗਏ ਜੀ।
ਹਾਂਜੀ,
ਠੀਕ ਹੈ, ਬਾਬੇ ਜੀ ਕੋਲ ਪਹਿਲੀ ਵਾਰ ਆਏ ਹੋ ਕਿ ਹੁਣ ਆ ਮਤਲਬ ਇਲਾਜ ਕਰਾ ਲਿਆ ਤੁਸੀਂ ਜੀ?
ਪਹਿਲੀ ਵਾਰ ਆਏ ਜੀ, ਪਹਿਲੀ ਵਾਰ। ਹਾਂਜੀ, ਕਰਾ ਲਿਆ ਜੀ।
ਫਰਕ ਮਹਿਸੂਸ ਲੱਗ ਰਿਹਾ ਸੀ?
ਹਾਂ, ਮਹਿਸੂਸ ਹੋ ਰਿਹਾ, ਹਾਂਜੀ।
ਜੇ ਲੱਗ ਰਿਹਾ ਤਾਂ ਕੈਮਰੇ ਕਰਕੇ ਤਾਂ ਨਹੀਂ ਕਹਿ ਰਹੇ ਕਿ ਤੁਸੀਂ?
ਨਹੀਂ ਜੀ ਨਹੀਂ, ਪਹਿਲਾਂ ਨਾਲ ਨਹੀਂ ਲੱਗਦਾ ਸੀ ਗੋਡਾ, ਆਹ ਦੇਖੋ ਹੁਣ ਨਾਲ ਲੱਗਦਾ ਇੱਥੇ, ਮੁੜਦਾ ਹੈ।
ਅੱਛਾ, ਠੀਕ ਠੀਕ। ਅੱਛਾ ਜੀ, ਪਹਿਲੇ ਇਹ ਨਾਲ ਨਹੀਂ ਲੱਗਦਾ ਸੀ?
ਇਹ ਵੀ ਮੁੜਦਾ ਜੀ। ਪਹਿਲਾਂ ਹਾਂ ਇਕੱਠਾ ਨਹੀਂ ਹੁੰਦਾ ਸੀਗਾ, ਜਿਵੇਂ ਹੁਣ ਆਹ ਇਕੱਠਾ ਹੁੰਦਾ ਜੀ, ਆਹ ਦੇਖੋ, ਪਹਿਲਾਂ ਇਕੱਠਾ ਨਹੀਂ ਹੁੰਦਾ ਸੀ।
ਅੱਛਾ ਜੀ। ਲਓ ਜੀ, ਦੇਖੋ ਇਹ ਆਪਦੇ ਮੂੰਹੋਂ ਬੋਲ ਕੇ ਦੱਸ ਰਹੇ ਨੇ, ਕਹਿੰਦੇ ਪਹਿਲਾਂ ਇਹਨਾਂ ਦਾ ਗੋਡਾ ਜਿਹੜਾ ਪੂਰਾ ਨਾਲ ਨਹੀਂ ਲੱਗਦਾ ਸੀ ਤੇ ਹੁਣ ਨਾਲ ਲੱਗਦਾ। ਦੇਖੋ,
ਨਾਲ ਲੱਗਦਾ ਜੀ, ਆਹ ਦੇਖੋ ਬਿਲਕੁਲ ਪਿੱਛੇ ਇਕੱਠਾ ਹੁੰਦਾ।
ਮਤਲਬ ਹੁਣ ਬਿਲਕੁਲ ਓਕੇ ਹੋ?
ਹੁਣ ਤਾਂ ਓਕੇ ਆ ਜੀ ਹਲੇ।
ਅੱਛਾ ਜੀ, ਪਹਿਲੀ ਵਾਰ ਜਾ ਕੇ ਜੀ
ਹਾਂਜੀ, ਪਹਿਲੀ ਵਾਰ ਜੀ। ਬਾਅਦ ਜੇ ਮਾੜੀ ਮੋਟੀ ਕਸਰ ਹੋਊਗੀ ਫਿਰ ਦੁਬਾਰੇ ਆ ਜਾਂਗੇ ਜੀ।
ਕੋਈ ਦਵਾਈ ਬੂਟੀ ਦਿੱਤੀ ਹੈ ਜੀ?
ਨਹੀਂ, ਦਵਾਈ ਬੂਟੀ ਕੋਈ ਨਹੀਂ ਦਿੱਤੀ ਜੀ, ਬਸ ਬਟਾ ਬੁਟਾ ਜਿਹਾ ਦਿੱਤਾ ਥੋੜ੍ਹਾ ਜਿਹਾ ਇਹਨਾਂ ਨੇ।
ਅੱਛਾ ਜੀ। ਅੱਛਾ, ਬਟਾ ਹੀ ਦੇਤਾ ਸੀ?
ਬਟਾ ਹਾਂਜੀ, ਘੁਮਾ ਘੁਮਾਇਆ ਥੋੜ੍ਹਾ ਜਿਹਾ ਪੈਰ ਨੂੰ ਵੜ ਕੇ।
ਅੱਛਾ ਜੀ, ਠੀਕ।
ਹਾਂਜੀ, ਘੁਮਾ ਕੇ।
ਬਟਾ ਦੇ ਘੁਮਾ ਕੇ ਸੈੱਟ ਆ ਗਿਆ।
ਹਾਂਜੀ ਹਾਂ, ਗੋਡਾ ਮਾੜਾ ਮੋਟਾ ਹਿੱਲਿਆ ਹੋਇਆ ਸੀਗਾ ਜੀ, ਸੈੱਟ ਆ ਗਿਆ ਉੱਥੇ।
ਅੱਛਾ
ਇਹਨਾਂ ਨੂੰ ਭੇਜਦਾ ਵੀ ਕਿੱਧਰ ਨੂੰ ਘੁਮਾਉਣਾ, ਇਹਨੂੰ ਘੁਮਾਤਾ ਪੈਰ ਤੋਂ ਫੜ ਕੇ।
ਅੱਛਾ ਅੱਛਾ ਜੀ, ਠੀਕ ਹੈ।
ਹਾਂਜੀ, ਹੁਣ ਥੋੜ੍ਹਾ ਜਿਹਾ ਪਹਿਲਾਂ ਦਰਦ ਜਿਹਾ ਹੁੰਦਾ ਸੀ, ਹੁਣ ਹੁਣ ਤਾਂ ਭਾਈ ਫਰਕ ਲੱਗਦਾ।
ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।